ਹਾਂਜੀ ਜੀ, ਆਹ ਚੌਥਾ ਕਬੂਤਰ ਆ ਰਿਹਾ ਜੀ, ਡੈਨ ਦਾ ਪੁੱਤ, ਪਾਟੀ ਪੂਛ ਵਾਲਾ ਕਬੂਤਰ ਆ ਰਿਹਾ ਇਹਨਾਂ ਦਾ ਉੱਪਰੋਂ। ਤੇ ਆਹ ਵਿਖਾਉਂਦੇ ਆ ਤੁਹਾਨੂੰ, ਠੀਕ ਆ। ਆ ਲੈਣ ਦਿਓ ਸਾਹਮਣੇ, ਆ ਆ ਗਿਆ ਜੀ, ਆ ਜਾਓ। ਠੀਕ ਹੈ ਜੀ, ਆ ਆ ਰਿਹਾ ਜੀ ਪਾਟੀ ਪੂਛ ਵਾਲਾ। ਲਓ ਜੀ, ਚੈੱਕ ਕਰੋ। ਲਓ ਜੀ, ਆ ਖਲੋ ਗਿਆ ਜੀ ਇੱਥੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕਵਰ ਬਾੜ ਪਿਜਨ ਤੇ YouTube channel ਤੇ। ਤੇ ਆ ਜੀ ਕਬੂਤਰ ਤੋਂ ਇੱਕ ਹੋਰ ਆਇਆ ਵਾ ਸਤਨਾਮ ਵੀਰ ਦਾ। ਆ ਗੁਲਾਬੀ ਪੱਲਾ ਜੋ ਤੇ ਨਾਲ ਹਰਾ ਪੱਲਾ ਸ਼ਾਇਦ ਆ ਆ ਗਿਆ ਜੋ। ਆ ਲਓ ਜੀ, ਚੈੱਕ ਕਰੋ। ਠੀਕ ਆ। ਲਓ ਜੀ, ਲਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਲਓ ਵੀਰ ਜੀ, ਆਪਾਂ ਝਬਾਲ ਟੱਪ ਗਏ ਆਂ ਤੇ ਬਸ ਪਹੁੰਚਣ ਹੀ ਵਾਲੇ ਆਂ ਜੀ ਅਮਰਕੋਟ। ਅੱਧੇ ਘੰਟੇ ਸ਼ਾਇਦ ਪਹੁੰਚ ਜਾਈਏ ਤੇ ਸਾਰਿਆਂ ਨੂੰ ਸ਼ੌਂਕ ਕਰਾਵਾਂਗੇ ਜੀ ਆਪਾਂ। ਆ ਵੇਖ ਲਓ ਇੱਧਰ, ਆ ਜਾਲ ਵੇਖ ਲਓ ਇੱਕ ਆ, ਇਹ ਕਿਹਦਾ ਜਾਲ ਆ, ਇਹਨੇ ਪਾਇਆ ਵੀਰ ਨੇ। ਠੀਕ ਹੈ ਜੀ, ਧੰਨਵਾਦ ਸਤਨਾਮ ਭਾਈ ਤੁਹਾਡਾ, ਤਹਿ ਦਿਲੋਂ ਧੰਨਵਾਦ, ਤੁਸੀਂ ਸਾਨੂੰ ਇਨਵਾਈਟ ਕੀਤਾ।
ਲਓ ਵੀਰ ਜੀ, ਆਹ ਰਸਾਲ ਵੀਰ ਦੀ ਕਬੂਤਰੀ ਜੀਰੀ ਆ ਬਹਿੰਦੀ ਕਿਤੇ ਗਈ। ਇੱਕ ਇੱਧਰ ਬਹਿ ਗਈ ਵੀਰ ਜੀ ਤੇ ਇੱਕ ਆ ਬਹਿੰਦਾ ਇੱਕ ਕਬੂਤਰ ਕਲਸਰਾ। ਜੀਰੀ ਕਬੂਤਰੀ ਇੱਧਰ ਬਹਿ ਗਈ ਘਰੇ, ਇੱਕ ਆ ਕਬੂਤਰ ਬਹਿੰਦਾ ਏ।
ਲਓ ਜੀ, ਕਿੰਨੇ ਤੇ ਬੈਠਾ ਹੈ? 11:24 ਤੇ। ਤੇ ਆਹ ਜੀਰੀ ਕਬੂਤਰੀ ਇੱਧਰ ਬਹਿ ਗਈ ਵੀਰ ਜੀ, 11:24 ਤੇ ਇਹ ਬੈਠੀ ਜੇ। ਤੇ 11:24 ਤੇ ਉਹ ਕਲਸਰਾ ਕਬੂਤਰ ਬੈਠਾ ਹੈ ਰਸਾਲ ਵੀਰ ਦਾ, ਮੁੰਸ਼ੀ ਦਾ, ਰਾਜੋਕੇ ਵਾਲੇ ਦਾ। ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਕਵਰ ਬਾੜ ਪਿਜਨ ਤੇ YouTube channel ਤੇ। ਤੇ ਆ ਜੀ ਕਬੂਤਰ ਤੋਂ ਇੱਕ ਹੋਰ ਆਇਆ ਵਾ ਸਤਨਾਮ ਵੀਰ ਦਾ। ਆ ਗੁਲਾਬੀ ਪੱਲਾ ਜੋ ਤੇ ਨਾਲ ਹਰਾ ਪੱਲਾ ਸ਼ਾਇਦ ਆ ਆ ਗਿਆ ਜੋ। ਆ ਲਓ ਜੀ, ਚੈੱਕ ਕਰੋ। ਠੀਕ ਆ,
ਪਾਣੀ ਛੱਡ ਦੇ, ਪਾਣੀ ਆ ਤੂੰ ਪਾਣੀ ਫੜ।
ਰੱਖ ਦੇ ਉੱਤੇ।
ਇਹਨੂੰ ਪਈ ਜਾਂਦਾ ਟੁੱਟ ਕੇ ਨਜ਼ਾਰਾ। ਇਹਨੂੰ ਮੈਂ ਕਿਹਾ ਬਿੱਛੂ ਆ ਬੈਠਾ ਚੌੜਾ ਹੋਵੇ ਜਾ ਸਾਰਾ ਕੁਝ ਪੈਸਾ ਤੇਰਾ ਮਿਲਦਾ, ਸਾਰਾ ਕੰਮ ਨਹੀਂ ਕਰਦਾ। ਇਹਨੂੰ ਦੇ ਦਈਏ ਵਿੱਚੋਂ ਅੱਧੀ ਕਿਲੋ ਮੈਂ ਪਾ ਦੇਣਾ। ਇਹਨੂੰ ਦੇ ਦੀ।
ਆ ਵੇ, ਆ ਵੇ, ਆ ਗਿਆ ਇੱਧਰ ਆ। ਆ ਜੀ ਸਤਨਾਮ ਵੀਰ ਜੀ ਹੁਣੀ, ਪਾਰਟੀ ਛੀਨਾ ਗਰੁੱਪ, ਸਰਦਾਰ ਗੁਰਿੰਦਰ ਸਿੰਘ ਜੀ DSP ਸਾਹਿਬ, ਭੋਲੂ ਭਾਈ ਹੁਣੀ ਉਹਨਾਂ ਦਾ ਸ਼ਾਗਿਰਦ ਸਤਨਾਮ ਵੀਰ। ਉਹਦੀ ਆ ਤੀਸਰਾ ਕਬੂਤਰ ਬਹਿ ਰਿਹਾ ਜੀ। ਇਹ ਲਓ ਜੀ, ਇਹ ਆ ਬਹਿ ਗਈ ਜੀ, ਬਹਿ ਗਈ, ਬਹਿ ਗਿਆ, ਬਹਿ ਗਿਆ ਜੀ। ਕਿੰਨੇ? 11 ਵੱਜ ਕੇ 12 ਮਿੰਟ ਤੇ ਬਹਿ ਗਿਆ ਜੀ। ਤੀਸਰਾ ਕਬੂਤਰ ਆ, ਤੀਸਰਾ ਕਬੂਤਰ ਬਹਿ ਗਿਆ ਜੀ ਸਤਨਾਮ ਵੀਰ ਦਾ, 11 ਵੱਜ ਕੇ 12 ਮਿੰਟ ਤੇ। ਇਹ ਆਹ ਕਬੂਤਰ ਵੇਖ ਲਓ ਭਾਜੀ, ਆ ਜਾਓ ਕਲੋਜ਼ ਕਬੂਤਰ ਦਾ, ਠੀਕ ਆ। ਲਓ ਜੀ। ਹਾਂਜੀ ਜੀ, ਆ ਚੌਥਾ ਕਬੂਤਰ ਆ ਰਿਹਾ ਜੀ, ਡੈਨ ਦਾ ਪੁੱਤ, ਪਾਟੀ ਪੂਛ ਵਾਲਾ ਕਬੂਤਰ ਆ ਰਿਹਾ ਇਹਨਾਂ ਦਾ ਉੱਪਰੋਂ। ਤੇ ਆਹ ਵਿਖਾਉਂਦੇ ਆ ਤੁਹਾਨੂੰ, ਠੀਕ ਆ। ਆ ਲੈਂਦੋ ਸਾਹਮਣੇ, ਆ ਆ ਗਿਆ ਜੀ, ਆ ਜਾਓ। ਠੀਕ ਹੈ ਜੀ, ਆ ਆ ਰਿਹਾ ਜੀ ਪਾਟੀ ਪੂਛ ਵਾਲਾ। ਲਓ ਜੀ, ਚੈੱਕ ਕਰੋ। ਲਓ ਜੀ, ਆ ਖਲੋ ਗਿਆ ਜੀ ਇੱਥੇ। ਲਓ ਜੀ, ਆ ਜੋ ਟਾਵਰ ਦੇ, ਆ ਟਾਵਰ ਦੇ ਲਾਗੇ ਜੋ ਆ ਆ ਗਿਆ ਜੀ। ਠੀਕ ਆ, ਆ ਕਬੂਤਰ ਜੀ।
ਉਹ ਸਾਲਿਆ ਬਾਂਦਰਾ ਆ ਤੇਰੀਆਂ।
ਲੋ ਜੀ, ਪਾਰਟੀ ਛੀਨਾ ਗਰੁੱਪ ਤੇ ਸ਼ਗਿਰਦ ਭੋਲੂ ਪਹਿਲਵਾਨ ਜੀ, ਉਹਨਾਂ ਦੇ ਸਤਨਾਮ ਭਾਈ ਹੋਣੀ। ਆ ਰਿਹਾ ਜੀ ਕਬੂਤਰ, ਬਹੁਤ ਸੋਹਣਾ ਕੁੰਦਾ ਚਲਾ ਕੇ ਆ ਰਿਹਾ। ਬਹੁਤ ਟੈਂਪਰੇਚਰ ਹੈ ਜੀ ਅੱਜ, ਬਾਂਹ ਬਾਂਹ ਹੋਈ ਕਬੂਤਰਾਂ ਦੀ। ਆ ਗਿਆ ਜੀ।
ਲਾਲ ਕੱਛਾ ਆ।
ਹਾਂ। ਲੋ ਜੀ, ਆਹ 2.5 ਮਿੰਟ ਦੀ ਵੀਡੀਓ ਬਣ ਗਈ ਜੋ ਇਸ ਕੱਲੇ ਕਬੂਤਰ ਤੇ। ਤੇ ਤੁਸੀਂ ਆਪ ਹਿਸਾਬ ਲਾ ਲਿਓ ਕਿੱਦਾਂ ਕਬੂਤਰ ਆਉਣ ਡਿਆ ਉੱਤੋਂ। ਇੱਕ ਬੰਨੇ ਖੱਟੇ ਰੰਗ ਆ, ਇੱਕ ਬੰਨੇ ਹਰੇ ਰੰਗ ਆ। ਇੱਧਰੋਂ ਆਊਗਾ। ਆ ਗਿਆ ਜੀ, ਆ ਗਿਆ ਜੀ, ਆ ਗਿਆ ਜੀ। ਲਓ ਜੀ, ਲਓ ਜੀ, ਆਹ ਚੌਥਾ ਕਬੂਤਰ ਬਹਿ ਗਿਆ ਜੀ। ਪਾਟੀ ਪੂਛ ਵਾਲਾ ਕਬੂਤਰ ਇਹਨਾਂ ਦਾ। ਕਿੰਨੇ ਬੈਠਾ ਵੀਰ ਜੀ? 11 ਵੱਜ ਕੇ 22 ਮਿੰਟ ਦੇ ਉੱਤੇ ਆਹ ਕਬੂਤਰ ਹੈ ਜੀ ਇਹਨਾਂ ਦਾ, ਠੀਕ ਆ। ਤੇ ਆਹ ਵੇਖ ਲਓ ਭਾਈ, ਠੀਕ ਹੈ ਜੀ। ਉਹ ਮਾਦੀ ਜਿਹੜੀ ਇਸ ਤੋਂ ਪਹਿਲਾਂ ਬੈਠੀ ਉੱਤੇ, ਠੀਕ ਆ। ਤੇ ਇੱਕ ਆਹ ਕਬੂਤਰ ਆ ਬੈਠਾ ਹੈ। ਬਾਕੀ ਕਵਰ ਬਾਰਡ ਪੀਜਨ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।